ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਜੀ ਕਢਾਈ ਸਿਖਾਉਣ ਲੱਗੀ ਹੈਗੀ ਆ। ਕਢਾਈ ਕੀ ਹੈ ਜੀ, ਇੱਕ ਮਤਲਬ ਕਿਹਨੂੰ ਕਹਿੰਦੇ ਕੱਚੀ ਛਿੰਦੀ। ਆਹ ਇੱਕ ਦੁਪੱਟਾ ਹੈ ਕੱਚੀ ਛਿੰਦੀ ਦਾ। ਵੈਸੇ ਤਾਂ ਇਹ ਦੁਪੱਟੇ ਜਿਹੜੇ ਪਾਕਿਸਤਾਨ ਤੋਂ ਮੰਗਾਏ ਸੀਗੇ, ਪਰ ਹੁਣ ਇੱਥੋਂ ਹੀ ਮਿਲ ਜਾਂਦੇ ਚੁੰਨੀਆਂ ਦੀ ਦੁਕਾਨ 'ਤੇ, ਕਹੀਏ ਤਾਂ ਸਾਨੂੰ ਦੁਪੱਟਾ ਚਾਹੀਦਾ। ਇਸ ਤਰ੍ਹਾਂ ਇਹਦੇ ਉੱਤੇ ਸਾਰੇ 'ਤੇ ਕਢਾਈ ਕੀਤੀ ਹੈ ਜੀ, ਚਾਰ ਚੁਫੇਰੇ। ਇਹ ਕੱਚੀ ਛਿੰਦੀ ਹੈ ਜੀ। ਅਸਲ ਵਿੱਚ ਇਹਦਾ ਜਿਹੜਾ ਆਹ ਵਾਲਾ ਪਾਸਾ ਜੀ, ਇਹ ਹੈਗਾ ਪੁੱਠਾ ਪਾਸਾ, ਸਿੱਧਾ ਪਾਸਾ ਇਹਦਾ ਆਹ ਹੈ। ਇਹ ਜਿਹੜੀ ਕਢਾਈ ਹੁੰਦੀ ਹੈ ਜੀ, ਇਹ ਪਤਲੇ ਕੱਪੜੇ 'ਤੇ ਬਹੁਤ ਸੋਹਣੀ ਲੱਗਦੀ, ਜਿਵੇਂ ਆਰਕੰਡੀ ਲੈ ਲਓ, ਆਰਕੰਡੀ ਲੈ ਲਓ ਜਾਂ ਜੋਰਜੱਟ। ਜੋਰਜੱਟ ਤਾਂ ਬਹੁਤ ਸੋਹਣਾ ਕੱਪੜਾ ਹੁੰਦਾ, ਹੋਰ ਕੋਈ ਮਹਿੰਗਾ ਕੱਪੜਾ ਕੋਈ ਲੈ ਲਓ ਭਾਵੇਂ। ਇਹਦੇ ਆਪਣਾ ਫੁੱਲ ਵੀ ਪਾ ਸਕਦੇ ਹਾਂ ਵਿੱਚ, ਇਕੱਲੇ ਫੁੱਲ ਵੀ। ਜਿਵੇਂ ਨਾ ਹਾਂ ਦੁਪੱਟਾ ਲਓ, ਦੁਪੱਟੇ ਨਾਲ ਦੀ ਨਾ ਕਢਾਈ ਕਰਨੀ ਹੋਵੇ ਤਾਂ ਫਿਰ ਆਪਾਂ ਆਪਦੇ ਲੈਵਲ ਦੇ ਉੱਤੇ ਵੀ ਆਪਦੀ ਕਢਾਈ ਕੋਈ ਕਰ ਸਕਦੇ ਹਾਂ ਛਪਵਾ ਕੇ। ਕੋਈ ਜ਼ਰੂਰੀ ਨਹੀਂ ਵੀ ਆਪਾਂ ਦੁਪੱਟੇ 'ਤੇ ਫੁੱਲ ਪਾ ਸਕਦੇ ਹਾਂ ਇਸ ਤਰ੍ਹਾਂ ਦੀ। ਇਸ ਤਰ੍ਹਾਂ ਦੀ ਇੱਕ ਮੈਂ ਕਮੀਜ਼ ਕੱਢਿਆ ਜੀ। ਕਮੀਜ਼ ਹੈਗਾ ਆਰਕੰਡੀ ਦਾ ਕੱਪੜਾ ਜੀ। ਮੈਂ ਤਾਂ ਜ਼ਿਆਦਾ ਕੱਪੜੇ ਜਿਹੜੇ ਕਮੀਜ਼ ਆ ਇਹ ਸਾਰੇ ਆਰਕੰਡੀ ਦੇ ਕੱਢਦੀ ਹਾਂ। ਇਹਦਾ ਕੀ ਕੀਤਾ ਜੀ, ਆ ਇਹਦਾ ਘੇਰਾ ਉਹਦੇ ਨਾਲ ਦਾ ਉੱਤੇ ਮੈਂ ਟਰੇਸ ਪੇਪਰ ਰੱਖ ਲਿਆ ਚੁੰਨੀ 'ਤੇ। ਟਰੇਸ ਪੇਪਰ ਰੱਖ ਕੇ ਉਹਦੇ ਉੱਤੇ ਛਾਪ ਕੇ ਉਵੇਂ ਉਵੇਂ ਛਾਪਾ ਲਾ ਲਿਆ ਜੀ, ਲਾਜਵਰ ਪਾ ਕੇ, ਨੀਲ ਪਾ ਕੇ, ਮਿੱਟੀ ਦਾ ਤੇਲ ਪਾ ਕੇ। ਉਦੋਂ ਬਾਅਦ ਇਹਨੂੰ ਕੱਢਿਆ ਜੀ ਪੁੱਠੇ ਪਾਸਿਓਂ। ਤਿੰਨ ਤਿੰਨ ਰੰਗੀਆਂ ਰੀਲਾਂ ਲਈਆਂ ਮੈਂ ਵੀ, ਚੁੰਨੀ ਨਾਲ ਦੀਆਂ ਲੈ ਲਈਆਂ ਸਾਰੀਆਂ। ਤੁਸੀਂ ਮਲਟੀ ਕਲਰ ਰੀਲ ਵੀ ਲੈ ਸਕਦੇ ਹੋ। ਇਸ ਤਰ੍ਹਾਂ ਦੀਆਂ ਗੁੱਛੀਆਂ ਹੁੰਦੀਆਂ, ਇਹ ਸਾਰਿਆਂ ਨੂੰ ਪਤਾ ਹੀ ਹੈ, ਦੁਕਾਨਾਂ ਤੋਂ ਮਿਲ ਜਾਂਦੀਆਂ ਹੈਗੀਆਂ। ਇਹ ਮਲਟੀ ਕਲਰ ਜਿਹੜਾ ਮਰਜ਼ੀ ਰੰਗ ਲੈ ਲਓ, ਦੋ ਰੰਗੀ ਲੈ ਲਓ, ਕੱਲੀ ਕੱਲੀ ਲੈ ਲਓ, ਇਹ ਆਪਣੀ ਆਪਦੀ ਮਰਜ਼ੀ ਹੈ। ਹੁਣ ਦੇਖੋ ਜੀ, ਆਹ ਘੇਰੇ ਦੇ ਉੱਤੇ ਘੇਰਾ ਕੱਢ ਕੇ ਇਸ ਤਰ੍ਹਾਂ ਚੁੰਨੀ ਨਾਲ ਦਾ ਇਹ ਲੈਸ ਲਾ ਲਈ। ਇਸ ਤੋਂ ਇਲਾਵਾ ਇਹਦਾ ਹੋਰ ਕੀ ਕੱਢਿਆ ਮੈਂ ਜੀ, ਬਾਹਾਂ। ਆਹ ਬਾਹਾਂ ਕੱਢੀਆਂ ਮੈਂ ਇਹਦੀਆਂ। ਆਹ ਬਾਂਹ ਕੱਢੀ ਹੈ ਜੀ, ਬਾਜੂ ਹੈ, ਸਾਰੀ ਬਾਜੂ ਕੱਢੀ ਹੈ, ਬਾਜੂ ਤੇ ਘੇਰਾ ਦੋਨੇ ਬਾਹਾਂ ਹੋ ਗਈਆਂ। ਸਾਰੀ ਕੱਢ ਲਓ, ਵਿਚਾਲੇ ਕਰਕੇ ਪਾ ਲਓ, ਆਪਦੀ ਮਰਜ਼ੀ, ਇਕੱਲੇ ਫੁੱਲ ਪਾ ਲਓ, ਜਿਵੇਂ ਮਰਜ਼ੀ ਜੀ। ਆਰਕੰਡੀ ਤੇ ਜੋਰਜੱਟ ਜਿਹੜੀ ਹੁੰਦੀ ਹੈ, ਪਤਲਾ ਕੱਪੜਾ ਕੋਈ ਵੀ ਹੈ, ਉਹਦੇ ਉੱਤੇ ਬਹੁਤ ਸੋਹਣੀ ਕਢਾਈ ਹੁੰਦੀ ਹੈ ਇਹਦੀ ਬਹੁਤ ਸਫਾਈ ਨਾਲ। ਹੁਣ ਜੀ ਮੈਂ ਆ ਇੱਕ ਫੁੱਲ ਛਪਵਾ ਕੇ ਲਿਆਂਦਾ, ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿਵੇਂ ਕੱਢਣਾ। ਸਭ ਤੋਂ ਸੌਖੀ ਕਢਾਈ ਇਹ ਹੈ ਜੀ। ਇਹ ਕਢਾਈ ਆ ਗਈ ਤੇ ਇਹਦਾ ਮਤਲਬ ਤੁਹਾਨੂੰ ਸਾਰਾ ਕੁਛ ਹੀ ਆਉਂਦਾ। ਸਭ ਤੋਂ ਸੌਖੀ ਕਢਾਈ ਹੈ ਜੀ। ਆ ਪਹਿਲਾਂ ਫਰੇਮ ਕੱਸ ਲਿਆ ਜੀ, ਇਹਦਾ ਜਿਹੜਾ ਵਾਲਾ ਪਾਸਾ ਹੁੰਦਾ ਅੜਨ ਵਾਲਾ, ਇਹਨੂੰ ਹੇਠਾਂ ਕਰ ਲਓ। ਮੇਰੇ ਕੋਲ ਤਾਂ ਪੁਰਾਣਾ ਫਰੇਮ ਹੈ ਜੀ, ਇਹਨੂੰ ਮੈਂ ਪੁੱਠੇ ਪਾਸੇ ਕਰ ਲਿਆ ਇਸ ਤਰ੍ਹਾਂ। ਮੈਂ ਤਾਂ ਬਿਨਾਂ ਫਰੇਮ ਤੋਂ ਹੀ ਕੱਢਦੀ, ਮੈਂ ਫਰੇਮ ਲਾਇਆ ਹੀ ਨਹੀਂ ਜੀ ਕਦੇ। ਬਿਨਾਂ ਫਰੇਮ ਤੋਂ ਬਹੁਤ ਸੋਹਣਾ ਕੱਢਿਆ ਜਾਂਦਾ, ਇੰਨਾ ਨਿਬੜਦਾ ਨਾ ਨਾਲੇ।
ਇਸ ਤਰ੍ਹਾਂ ਜੀ। ਹੁਣ ਕੀ ਕਰਨਾ ਆਪਾਂ, ਇੱਕ ਵਾਰੀ ਇੱਧਰੋਂ ਭਰ ਲਓ, ਇੱਕ ਵਾਰੀ ਇੱਧਰੋਂ ਭਰ ਲਓ, ਇੱਕ ਵਾਰੀ ਇੱਧਰੋਂ ਭਰ ਲਓ। ਸਭ ਤੋਂ ਸੌਖੀ ਕਢਾਈ ਹੈ ਜੀ ਇਹ। ਇੱਕ ਵਾਰੀ ਇੱਧਰੋਂ ਭਰ ਲਓ, ਫਿਰ ਇੱਧਰੋਂ ਭਰ ਲਓ। ਇਹ ਆਪਦੀ ਮਰਜ਼ੀ ਹੈ, ਤੁਸੀਂ ਬਰੀਕ ਬਰੀਕ ਭਰਨਾ ਜਾਂ ਮੋਟਾ ਭਰਨਾ। ਬਰੀਕ ਬਰੀਕ ਜ਼ਿਆਦਾ ਸੋਹਣਾ ਲੱਗਦਾ। ਇਸ ਤਰ੍ਹਾਂ ਹੀ ਸਾਰੀ ਡੰਡੀ ਪੂਰੀ ਕਰ ਲਈ ਹੈ। ਆਹ ਪੁੱਠਾ ਪਾਸਾ ਜੀ, ਇਹ ਪੁੱਠਾ ਪਾਸਾ ਹੈ, ਆਹ ਇਹਦਾ ਸਿੱਧਾ ਪਾਸਾ। ਇਹਦੀ ਖਾਸੀਅਤ ਇਹ ਹੈਗੀ ਹੈ ਬਸ ਵੀ ਇਹ ਜਿਹੜਾ ਜਿੰਨਾ ਆਪਣਾ ਬਰੀਕ ਕੱਪੜਾ, ਜਿੰਨਾ ਕੱਪੜਾ ਪਤਲਾ ਹੋਊਗਾ ਨਾ, ਉਹਦੀ ਸ਼ੇਡ ਮਾਰੂਗੀ ਨੀਚੇ ਤੋਂ। ਆਹ ਵਾਲੀ ਜਿਵੇਂ ਆਹ ਕਢਾਈ ਹੈ, ਆਹ ਸ਼ੇਡ ਮਾਰਦੀ ਹੈ ਇੱਧਰਲੇ ਪਾਸੇ, ਸ਼ੇਡ ਮਾਰ ਕੇ ਇਹਨੇ ਸੋਹਣਾ ਲੱਗਣਾ ਬਸ। ਆਹ ਚੀਜ਼ ਬਣਦੀ ਹੈ ਜੀ ਇਹ। ਉਮੀਦ ਕਰਦੇ ਤੁਸੀਂ ਪਸੰਦ ਕਰੋਗੇ। ਜੇ ਨਾ ਫਿਰ ਵੀ ਸਮਝ ਆਵੇ ਤਾਂ ਤੁਸੀਂ ਮੈਨੂੰ ਮੈਸੇਜ ਕਰੋ, ਮੈਂ ਹੋਰ ਕੱਢ ਕੇ। ਵੈਸੇ ਤਾਂ ਇਹ ਸਭ ਤੋਂ ਸੌਖੀ ਕਢਾਈ ਇਹ ਹੈ। ਇਹ ਸ਼ੁਰੂਆਤ ਹੈ ਜੀ, ਪਹਿਲੀ ਵੀਡੀਓ ਬਣਾਉਣ ਲੱਗੀ ਹਾਂ। ਇਸ ਤੋਂ ਬਾਅਦ ਮੈਂ ਇੱਕ ਹੋਰ ਮਤਲਬ ਸੌਖੀ ਜਿਹੜੀ ਕੱਚੇ ਟਾਂਕੇ ਦੀ ਬਣਾ ਕੇ ਦਿਖਾਉਣੀ ਹੈ ਤੁਹਾਨੂੰ। ਕੱਚਾ ਟਾਂਕਾ ਵੀ ਸਭ ਤੋਂ ਸੌਖਾ ਉਹ ਵੀ।